ਲੈ ਵੀ ਸੱਜਣੋ, ਗਾਵਾਂ ਤਿੰਨ ਲੱਗਿਆਂ ਦਿਖਾਉਣ ਦਾ ਇੱਕ ਫਾਰਮ ਵਾਲੇ ਸੱਜਣ ਕੋਲੇ ਪਹੁੰਚੇ ਹੋਏ ਆ। ਤਿੰਨ ਗਾਵਾਂ ਨੇ, ਇੱਕ ਥਣ ਪਾਸ ਕਰਾਉਂਦੀ ਆ ਤੇ ਦੋ ਬਾਈ ਕਹਿੰਦਾ ਦੁੱਧੋਂ ਹਟੀਆਂ ਹੋਈਆਂ ਨੇ। ਇਹਨਾਂ ਨੂੰ ਤੁਸੀਂ ਤੋਕੜ ਗੱਬਣ ਮੰਨ ਲਿਓ, ਗੱਬਣ ਚੈੱਕ ਪਾਸ 'ਚ ਹੀ ਆਉਂਦੀਆਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਪਿੰਡ ਖੜਿਆ ਛਾਜਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤਿੰਨੇ ਗਾਵਾਂ ਬਾਈ ਕੋਲ ਵਿਕਾਊ ਨੇ ਹਾਲ ਫਿਲਹਾਲ, ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਬਾਈ ਤੋਂ ਬਿਲਕੁਲ ਜਾਇਜ਼ ਜਿਹਾ ਕਰਾ ਦਾਂਗੇ। ਆ ਜਾਓ ਬਾਈ ਇੱਧਰਲੇ ਬੰਨੇ। ਹੋਰ ਕੀ ਹਾਲ ਆ ਜੀ?
ਵਧੀਆ ਵਧੀਆ, ਤੂੰ ਦੱਸੋ ਜੀ?
ਚੜ੍ਹਦੀ ਕਲਾ।
ਬਹੁਤ ਚੜ੍ਹਦੀ ਕਲਾ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਹਰਬੰਸ ਸਿੰਘ, ਫੋਨ ਨੰਬਰ 98784 42855, 42855।
ਹਾਂਜੀ। ਹਾਂਜੀ। 98784 42855। ਹਰਬੰਸ ਬਾਈ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੇ ਫਾਰਮ ਵਾਲਾ ਸਿਸਟਮ ਕਰੇ?
ਬਾਈ ਸਾਲ ਸਵਾ ਕੁ ਸਾਲ ਹੋਇਆ ਸਾਰਾ।
ਸਾਲ ਸਵਾ ਸਾਲ ਹਨਾ।
ਹਾਂ,
ਇੱਧਰ ਮਾਰਦੀ ਕਰੀ ਕੈਮਰਾ, ਕੁਛ ਤਾਂ ਇੱਧਰਲੇ ਬੰਨੇ ਜਾਨਵਰ ਆ।
ਬਸ ਇੱਧਰ, ਬਾਕੀ ਉਧਰ ਉਧਰ ਲੈ ਗਏ ਕੁਛ।
ਹਾਂ, ਇੱਕ ਸ਼ੈੱਡ ਬਾਈ ਨੇ ਪਰਲੇ ਬੰਨੇ ਪਾਇਆ ਵਿਆ। ਤੇ ਕੰਮ ਕਿਵੇਂ ਆ? ਕੰਮ ਵਧੀਆ ਹੈ?
ਕੰਮ ਵਧੀਆ ਵੀ, ਐਵਰੇਜ ਵਧੀਆ ਕੰਮ, ਬਾਕੀ ਇਹਨੇ ਨਵਾਂ ਕੰਮ ਹੈ, ਖਰਚੇ ਖੁਰਚੇ ਸਾਰੇ ਪੱਲੇ ਪਈ ਜਾਂਦੇ ਨੇ।
ਠੀਕ ਆ ਗੱਲ।
ਹਾਂ ਹਾਂ, ਨਾ ਬਚਦਾ ਵੀ ਹੈ ਵੀ ਬਾਹਲੀ ਨਜਾਇਜ਼ ਵੀ ਨਹੀਂ ਐਡਾ ਕੰਮ ਹੈਗਾ ਹਲੇ ਵੀ, ਵਿੱਚ ਅਗਲਾ ਕਹਿੰਦੇ ਅੱਧੋ ਅੱਧਾ ਫਰਕ ਵੀ ਨਹੀਂ ਹੈਗਾ ਐਡਾ।
ਨਹੀਂ, ਠੀਕ ਆ ਗੱਲ ਵੀ ਉਸ ਤਰ੍ਹਾਂ ਜਿਵੇਂ ਕਹਿੰਦੇ ਨੇ ਭਰਾ, ਬਚਦਾ ਹੈਗਾ ਕੁਛ? ਠੀਕ ਆ ਵੀ ਠੀਕ ਹੈ। ਹਾਂ, ਅੱਧੋ ਅੱਧ ਵਾਲਾ ਕੰਮ ਬਾਈ ਕਹਿੰਦਾ ਹੈ ਨਹੀਂ, ਪਰ ਜਿਵੇਂ ਜਿਵੇਂ ਬਾਈ ਫਾਰਮ ਵਧੀ ਜਾਊਗਾ, ਨਾਲ ਨਾਲ ਬਰੀਡ ਤੇ ਕੰਮ ਕਰਾਂਗੇ ਵੀ ਉਵੇਂ ਉਵੇਂ ਬਚਤ ਹੈਗੀ ਆ ਅੱਗੇ ਹਨਾ।
ਹਾਂ, ਉਵੇਂ ਉਵੇਂ ਅੱਛਾ ਹੈਗੇ, ਬਾਕੀ ਵੀ ਆਪਣਾ ਸੈਲ ਸੂਲ ਸਾਰਾ ਘਰ ਦਾ ਹੋਇਆ ਤਾਂ ਕਰਕੇ ਵੀ ਚੱਲ ਵਧੀਆ ਚੱਲੇ।
ਠੀਕ ਆ ਗੱਲ। ਤੇ ਅੱਜ ਆ ਤਿੰਨੇ ਗਾਵਾਂ ਵੇਚਾਂਗੇ ਆਪਾਂ।
ਹਾਂ, ਤਿੰਨੇ ਗਾਂ ਵੇਚਾਂ ਬਾਈ, ਇੱਧਰ ਕਰ ਲਓ ਬਾਈ।
ਸ਼ੁਰੂਆਤ ਇਹ ਤੋਂ ਕਰ ਲਈ, ਇੱਕ ਨੰਬਰ ਵਾਲੀ ਤੋਂ। ਹਾਂ, ਇਹ ਤੇ ਮਾਰਦੇ ਗਾਰੀ ਕੈਮਰਾ। ਸਰੀਰ ਤਾਂ ਬਾਈ ਇਹਦਾ ਮੱਝਾਂ ਵਰਗਾ ਹੀ ਆ ਨਾ। ਤੁਰ ਪੋ ਜਬਰਾ, ਤੋਰ ਖੋਲ ਕੇ ਆ ਜਾ, ਇਹਨੂੰ ਚਲਾ ਦੇ।
ਜਮਾ ਵੇਟ ਵੀ ਫੁੱਲ ਹੈ ਵੀ ਜਮਾ
ਆ ਸਰੀਰ ਆ ਗਿਆ ਸੱਜਣੋ ਮੱਝਾਂ ਵਰਗਾ, ਕਹਿ ਲਈਏ ਬਾਈ ਥੋੜੀ ਜਿਹੀ ਕ੍ਰਾਸ ਚ ਆ ਗਈ ਹੈ ਨਾ।
ਖੋਲ। ਹਾਂ, ਇਹ ਬਾਈ ਕ੍ਰੋਸ ਚ ਹੈਵੀ weight ਚ ਆ ਗਈ ਬਸ ਥੋੜੀ।
ਆ ਕ੍ਰਾਸ ਚ ਆ ਗਈ।
ਹਾਂ
ਗਰਮੀ ਗੁਰਮੀ ਨਹੀਂ ਮਨਾਉਣੀ ਇਹਨੇ। ਇਹ ਕਿੰਨੇ ਮਹੀਨੇ ਦੀ ਗੱਭਣ ਆ ਬਾਈ?
ਬਾਈ, ਇਹ 6 ਮਹੀਨਿਆਂ ਤੋਂ 5-4 ਦਿਨ ਘੱਟ ਨੇ।
6 ਮਹੀਨਿਆਂ ਤੋਂ 4-5 ਦਿਨ।
ਹਾਂ, ਮਹੀਨਾ ਦੁੱਧ ਛੱਡੀ ਨੂੰ ਇਹਨੂੰ, ਡਰਾਈ ਹੈ ਇਹ।
ਠੀਕ ਆ ਗੱਲ। ਇਹ ਲੇਟ ਹੋਈਆਂ ਗੱਭਣ ਫਿਰ?
ਹਾਂ, ਸਾਰੀ ਗੱਬਣਾਂ ਬਾਈ ਲੇਟ ਹੋਈਆਂ, ਬਾਕੀ ਇਹਨਾਂ ਪਤਾ ਨਹੀਂ ਸੀ ਨਾ ਵੀ ਕਦੋਂ ਗੱਭਣ ਕਰਾਉਣੀ, ਕੀ ਗੱਲਬਾਤ ਹੈ, ਉਹਦੇ ਕਰਕੇ ਆਪਾਂ ਨੂੰ ਫਿਰ ਨਵੇਂ ਕੰਮ ਕਰਕੇ ਸਾਰਾ ਹੁੰਦੀ ਹੈ।
ਠੀਕ ਆ ਗੱਲ। ਠੀਕ ਹੈ, ਠੀਕ ਆ, ਠੀਕ ਆ। ਕਹਿ ਲਈਏ ਹਾਂ, ਜਾਣਕਾਰੀ ਨਾ ਲਿਆ, ਉਰਲੇ ਬੰਨੇ ਲਿਆ।
ਇੱਥੇ ਬੰਨ ਦਿੰਦਾ।
ਕਹਿ ਲਈਏ ਵੀ ਜਾਣਕਾਰੀ ਦੀ ਕਮੀ ਕਾਰਨ ਕਹਿ ਲਈਏ।
ਹਾਂ, ਜੇ ਮਰਜ਼ੀ ਲਾ ਲਓ ਬਾਈ।
ਆ ਉਹੀ ਗੱਲ ਆ ਜਿਵੇਂ ਸਿਆਣੇ ਕਹਿੰਦੇ ਹੁੰਦੇ ਨੇ ਵੀ
ਬਾਕੀ ਐਂ ਬਾਈ ਕੋਈ ਫਾਰਮ ਤੋਂ ਕਿਤੋਂ ਆਈ ਹੁੰਦੀ ਹੈ, ਫਿਰ ਉਹ ਹਿਸਾਬ ਨਾਲ ਉਰੇ ਉਹਨਾਂ ਵਾਤਾਵਰਨ ਚ ਰਹਿੰਦੀ ਹੈ, ਆਪਦੇ ਆਪ ਨੂੰ ਹਾਂ ਐਡਜਸਟ ਨਹੀਂ ਕਰਦੇ।
ਐਡਜਸਟ ਨਹੀਂ ਕਰਦੀ ਆਪਦੇ ਆਪ ਨੂੰ ਹਨਾ।
ਹਾਂ ਹਾਂ ਹਾਂ।
ਇਹ ਦੁੱਧ ਤਾਜੀ ਨੇ ਕਿੰਨਾ ਦਿੱਤਾ ਬਾਈ ਇਹਨੇ?
ਦੁੱਧ ਬਾਈ ਇਹਦਾ ਝੂਠ ਜਿੰਨਾ ਮਰਜ਼ੀ ਨਾ 25 ਕੁ ਲੀਟਰ ਰੁਪਈਆ, 24-25 ਬਸ ਇੱਥੇ।
24-25। ਆ ਜਿਵੇਂ ਕਈ ਭਰਾ ਕਹਿੰਦੇ ਨੇ ਬਾਡੀ ਦੇਖ ਕੇ ਬਿਨ ਤਾਂ 35-40 ਦੇਤਾ ਹੋਊਗਾ।
ਹਾਂ, ਨਾ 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 ਬਈ, ਉਹਦਾ ਕੋਈ ਫਾਇਦਾ ਨਹੀਂ, ਆਪਣੇ ਵਰਗੇ ਜ਼ਿਮੀਂਦਾਰਾਂ ਨੇ ਲੈਣੀ ਹੁੰਦੀ ਨੇ, ਇਹ ਤਾਂ ਕੋਈ ਵੱਡੀ ਗੱਲ ਨਹੀਂ।
ਠੀਕ ਹੈ ਗੱਲ। ਆ ਬਾਈ ਦੀ ਇੱਕ ਗੱਲ ਬਹੁਤ ਚੰਗੀ ਲੱਗੀ, ਬਾਈ ਕਹਿੰਦਾ ਕੰਮ ਆ ਜਿਹੜਾ ਇਮਾਨਦਾਰੀ ਨਾਲ ਕਰਨਾ। ਬਿਲਕੁਲ 25 ਕਿਲੋ ਦੁੱਧ ਇਹ ਬੈੜ ਨੇ ਦਿੱਤਾ ਪਿਆ, 6 ਮਹੀਨਿਆਂ ਤੋਂ 5 ਦਿਨ ਘੱਟ ਗੱਭਣ, ਚੈੱਕ ਪਾਸ ਤੇ ਥਣਾਂ ਦੀ ਭਾਰ ਬੋਝ ਦੀ ਗਾਰੰਟੀ ਰਹੂ।
ਹਾਂ, ਥਾਣਾ ਦੀ, ਹਾਂ ਹਾਂ ਬਾਈ ਗਾਰੰਟੀ ਹੈ, ਬਾਕੀ ਵਾਲਾ ਵੀ ਚੈੱਕ ਕਰਕੇ ਲੈ ਕੇ ਜਾਵੇ, ਕਿਉਂ ਸਾਹਾਂ ਦੀ ਗੱਲ ਹੈ ਇਹਨਾਂ ਦਾ।
ਹਾਂ, ਇੱਕ ਵਾਰੀ ਠੀਕ ਆ ਗੱਲ। ਇੱਕ ਵਾਰੀ ਬਾਈ ਕਹਿੰਦਾ ਇੱਥੋਂ ਵੀ ਪਾਸ ਕਰ ਲੇ ਤੇ ਉਦਾਂ ਥਣਾਂ ਦੀ ਰਹੂਗੀ ਗਾਰੰਟੀ।
ਹਾਂ, ਉਹਨਾਂ ਵਾਲਾ।
ਜੇ ਕਿਸੇ ਨੇ ਆਨਲਾਈਨ ਮੰਗਾਉਣੀ ਆ, ਕਿੰਨੇ ਪੈਸੇ ਲੈ ਲਾਂਗੇ ਤੇ ਜਮੇ ਫਿਕਸ ਕਰਨਾ ਰੇਟ ਬਾਈ?
ਹਾਂ ਬਾਈ, ਫਿਕਸ ਪੂਰਾ 65,000 ਰੁਪਏ ਦੇ ਦਾਂਗੇ।
65 ਦੀ ਹਾਂ ਨਾ ਹੀ ਆ।
ਹਾਂ
ਠੀਕ ਆ ਗੱਲ। ਤੇ ਰੇਟ ਤੁਹਾਨੂੰ ਕਹਿ ਤੀ ਬਿਲਕੁਲ ਜਾਇਜ਼ ਜਿਹਾ ਰਹੂਗਾ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਇਹ ਚ ਕਹਿ ਸਕਦੇ ਆ ਬਰੀਡ ਫੁੱਲ ਆ ਗਈ। ਆ ਜਾ, ਆ ਜਾ, ਤੋਰ ਚੋਬਰਾ ਇਹਨੂੰ ਵੀ।
ਇਹ ਬਾਈ, ਹਾਂ
ਇਹ ਚ ਬਰੀਡ ਆ ਗਈ ਸੱਜਣੋ ਫੁੱਲ ਆ।
ਖੋਲ ਰਹੇ ਤੂੰ।
ਤੇ ਬਾਕੀ ਬਾਡੀ ਇਹਦੀ ਵੀ ਕਹਿ ਸਕਦੇ ਆ, ਬਾਡੀ ਬਹੁਤ ਕਮਾਲ ਦੀ ਆ। ਸੰਭਾਲ ਬਾਈ ਨੇ ਬਹੁਤ ਵਧੀਆ ਕੀਤੀ ਵੀ ਆ ਗਾਵਾਂ ਦੀ, ਲਿੱਸੀ ਲਾਵੀਂ ਗਾਂ ਨਹੀਂ ਹੈਗੀ ਕਿਤੋਂ।
ਬਾਕੀ ਤਿੰਨੇ ਇੰਸ਼ੋਰੈਂਸ ਨੇ ਹਲੇ, ਮਹੀਨਾ ਮਹੀਨਾ ਪਿਆ ਤਿੰਨਾਂ ਦਾ ਬੀਮਾ।
ਹਾਂਜੀ, ਠੀਕ ਆ ਗੱਲ।
ਹਾਂ, ਉਹ ਆਪਾਂ ਹਾਂ, ਬੀਮਾ ਮਹੀਨਾ ਮਹੀਨਾ ਪਿਆ ਹਲੇ ਤਿੰਨਾਂ ਦਾ।
ਬੀਮੇ ਦਾ ਵੀ ਰਹਿੰਦਾ ਮਹੀਨਾ ਮਹੀਨਾ। ਠੀਕ ਆ ਗੱਲ। ਅੱਤ ਵਾਲੀ ਗਰਮੀ ਜੀ ਟਪਾ ਦੇਣਗੀਆਂ ਤੁਹਾਡੀਆਂ ਇਹ। ਇਹ ਇੱਥੋਂ ਮਾਰਦੇ ਗਰੀ ਕੈਮਰਾ ਤੇ ਪਿਛਾਂਹ ਤੋਂ ਚੜਾਈ ਫੁੱਲ ਆ ਗਈ ਬਾਡੀ ਦੀ।
ਮੋਰ ਮੋਰ
ਤੇ ਸਾਂਭ ਸੰਭਾਲ ਜਿਵੇਂ ਤੁਹਾਨੂੰ ਦੱਸਿਆ ਵੀ ਜਿਵੇਂ ਬਾਈ ਕਹਿੰਦਾ ਨਾ ਨਵਾਂ ਕੰਮ ਤੀ, ਪਰ ਸਾਂਭ ਸੂੰਭ ਵਾਲੇ ਤਾਂ ਨਾ ਕੰਡੇ ਕੱਢੇ ਪਏ ਆ। ਮੇਨ ਗੱਲ ਬਾਈ ਕਹਿ ਲਈਏ ਗਾਵਾਂ ਦੀ ਹੈ ਨਾ, ਬਾਡੀ ਦੇ ਸਕੋਰ ਦੀ ਹੁੰਦੀ ਆ ਜ਼ਿਆਦੇ। ਜੇ ਗਾਂ ਬਾਡੀ ਦੀ ਮਜ਼ਬੂਤ ਹੋਊਗੀ ਤਾਂ ਕਰਕੇ ਉਹ ਦੁੱਧ ਵੀ ਪਾਊਗੀ।
ਬਾਈ, ਪੁੜੇ ਪੜੇ ਪੂਰੇ ਸੋਹਣੇ ਲਾਏ ਨਾ।
ਹਾਂ, ਤੇ ਬਾਕੀ ਚੌੜਾਈ ਗਰੀ ਕਰਾ ਦੀ ਚੈੱਕ, ਤੇ ਜਿਵੇਂ ਨਾ ਗਾਂ ਦਾ ਕਹਿ ਲਈਏ ਉੱਤੋਂ ਬਿਲਕੁਲ ਸਟ੍ਰੇਟ ਆ ਗਈ, ਜਾਨ ਫੁੱਲ ਆ ਗਈ। ਕਿੰਨਾ ਦੁੱਧ ਪਾਇਆ ਇਹਨੇ ਪੀਕ ਲੈਵਲ ਤੇ?
ਬਾਈ ਇਹਦਾ 26 ਕੁ ਲੀਟਰ ਉਧਰ ਹੈ।
26 ਲੀਟਰ।
ਹਾਂ, ਉਹ ਚਾਹੇ 30 ਵੀ ਕੱਢ ਲਾਂਦੇ।
ਠੀਕ ਹੈ।
ਸਾਡਾ ਵੀ ਬਸ ਤੁਹਾਨੂੰ ਦੱਸੀ ਆ ਵੀ ਕਦੇ ਤਾਂ ਚਾਰ ਮੁੱਕ ਜਾਂਦੀ, ਕਦੇ ਹਰਾ, ਬਸ ਐ ਮਿਕਸ ਜਾਂ ਉਹ ਤਾਂ 30 ਬਾਈ ਪਾਊਗੀ।
ਠੀਕ ਹੈ, ਠੀਕ ਹੈ ਗੱਲ। ਉਹ ਗਾਂ ਕਹਿ ਲਈਏ ਵੀ 30 ਕਿਲੋ ਵਾਲੀ ਹੈਗੀ ਬੈੜ ਹੈ ਨਾ।
ਹਾਂ, ਬੰਦਾ ਸੰਭਾਲ ਵਾਲਾ ਹੋਵੇ 30 ਲੀਟਰ ਮੌਜ ਨਾ ਪਾਊਗੀ।
ਹਾਂ, 30 ਕਿਲੋ ਬੈੜ ਪਾ ਦੂਗੀ।
ਬਾਕੀ ਐ ਨਾ ਡਰਾਈ ਪੀੜ ਬਹੁਤ ਬਚ ਗਿਆ।
ਹਾਂ, ਤੇ ਬਾਕੀ ਨਾ ਗਰੀ ਇੱਥੋਂ ਦਿਖਾ ਦੀ, ਝੋਲ ਝੂਲ ਅਡਰ 'ਚ ਬਹੁਤ ਰੱਖਦੇ। ਇਹਦੇ ਸੀਮਨ ਕਿਹੜਾ ਲੱਗਿਆ ਬਾਈ?
ਇਹਦੇ ਬਾਈ ਸੈਕਸਡ ਸੀਮਨ ਲੱਗਿਆ, ਬਾਕੀ ਅਗਲਾ ਨੌਨ ਸੈਕਸਡ ਲੈ ਕੇ ਚੱਲੇ।
ਨਹੀਂ, ਸੈਕਸਡ ਲੱਗਿਆ ਕਿਹੜਾ?
ਹਾਂ, ਉਹ ਸੈਕਸਡ ਲੱਗਿਆ ਹੋਇਆ, ਅਰਮਾਂਡਾ ਦਾ ਲੱਗਿਆ ਹੋਇਆ।
ਕਿਹੜਾ ਲੱਗਿਆ ਬਾਈ? ਅਰਮਾਡਾ ਦਾ।
ਆਪਾਂ ਡਾਕਟਰ ਤੋਂ ਸਾਰਾ ਡਿਟੇਲ ਲੈ ਕੇ ਤੁਹਾਨੂੰ ਦੱਸ ਵੀ ਦੇਵਾਂਗੇ ਵੀ ਕੀ ਲੱਗਿਆ ਹੋਇਆ।
ਠੀਕ ਆ ਗੱਲ। ਇਹਦੇ ਬਾਈ ਕਹਿੰਦਾ ਸੈਕਸਡ ਸੀਮਨ ਅਰਮਾਡਾ ਦਾ ਲੱਗਿਆ, ਤੇ ਬਾਈ ਕਹਿੰਦਾ ਆਪਾਂ ਚੋਇਆ 26 ਤੇ 30 ਦੇ ਸਮਥਿੰਗ ਵਾਲੀ ਬੈੜ ਹੈ।
ਹਾਂ, 5 ਮਹੀਨੇ 20 ਦਿਨਾਂ ਦੀ ਗੱਭਣ ਇਹ।
5 ਮਹੀਨੇ 20 ਦਿਨ ਦੀ।
ਹਾਂ, ਚੈੱਕ ਪਾਸ ਅਗਲਾ ਕਰਕੇ ਜਾਵੇ।
ਠੀਕ ਆ ਗੱਲ।
ਸਾਰੇ ਮਸ਼ੀਨੀ ਥਣ ਮਸ਼ੀਨ ਨਾਲ ਚੋਂਦੇ ਅਸੀਂ, ਹੱਥ ਕਦੇ ਵੀ ਲਾਇਆ, ਤਾਜੀ ਦੇ ਵੀ ਲਾਇਆ, ਨਾਲ ਦੀ ਨਾਲ ਮਸ਼ੀਨ ਲਾਉਣੇ ਆ।
ਠੀਕ ਆ ਗੱਲ। ਠੀਕ ਆ ਗੱਲ। ਤੇ ਇੱਕ ਖਾਸ ਗੱਲ ਇਹਦੀ ਇਹ ਰਹੂਗੀ ਗਰੀ, ਲੈਗ ਸਕੋਰ ਵੀ ਇਹਦਾ ਫੁੱਲ ਕਹਿ ਲਈਏ ਮਜ਼ਬੂਤ ਆ, ਤੇ ਉੱਤੋਂ ਜਿਹੜੀ ਸਟ੍ਰੇਟਨੈਸ ਆ ਨਾ ਉਹ ਬਾਹਲੀ ਕਮਾਲ ਦੀ ਆ ਬੈੜ ਦੀ, ਉੱਤੋਂ ਬਿਲਕੁਲ ਸਟ੍ਰੇਟ ਆ ਗਈ। ਤੇ ਪਛਾਂ ਤੋਂ ਬਾਡੀ ਤੇ ਮਾਰਦੀ ਕੈਮਰਾ ਜਦੋਂ ਇੱਧਰਲੇ ਬੰਨੇ ਜਾਊਗੀ ਨਾ, ਉੱਤੋਂ ਇਹਦੀ ਬਾਡੀ ਚੈੱਕ ਕਰਾ ਦੀ, ਚੌੜਾਈ ਵਾਲੀ ਬਾਡੀ ਆ ਗਈ, ਢਾਲੂ ਨਹੀਂ ਹੈਗੀ ਬੈੜ ਕੋਈ ਵੀ ਕਿਸੇ ਵੀ ਪੱਖ ਤੋਂ। ਇਹਦਾ ਕੀ ਰੇਟ ਰਹਿਣਾ ਬਾਈ?
ਇਹਦਾ ਬਾਈ 70,000 ਰੁਪਏ ਦੇ ਦਾਂਗੇ।
ਇਹ ਦੇ ਦਾਂਗੇ 70 ਦੀ, ਤੇ ਇੱਕ ਨੰਬਰ ਵਾਲੀ ਦੇ ਦਾਂਗੇ 65 ਦੀ।
ਹਾਂ ਬਾਈ,
ਤੇ ਜੇ ਕਿਸੇ ਨੇ ਬਾਈ ਇਹ ਦੋਨੇ ਜਾਂ ਤਿੰਨੇ ਲੈਣੀਆਂ ਹੋਈਆਂ ਉਦਾਂ ਦਾ ਕੰਸੈਸ਼ਨ ਕਰ ਦਾਂਗੇ।
ਕੋਈ ਗੱਲ ਨਹੀਂ, ਉਹ ਕਰਦਾ ਬਾਈ। ਹਾਂ, ਮਾਣ ਤਾਣ ਅਗਲੇ ਦਾ ਕਰ ਦਾਂਗੇ ਪੂਰਾ।
ਠੀਕ ਆ ਗੱਲ। ਤੇ ਹੁਣ ਮਾਰਦੇ ਕਰੀ 3 ਨੰਬਰ ਵਾਲੀ ਬੈੜ ਤੇ ਕੈਮਰਾ, ਤੋਰ ਭਲਵਾਨਾ ਖੋਲ ਕੇ ਇਹਨੂੰ ਵੀ।
ਲਿਆ
ਇਹਦਾ ਸੂਆ?
ਇਹਦਾ ਹੀ ਬਾਈ ਤੀਜਾ ਸੂਆ ਹੁਣ ਸੂਣਾ ਇਹਨੇ।
ਠੀਕ ਆ ਗੱਲ।
ਠੀਕ ਹੈ, ਉਹ ਸਭ ਪੂੰਛ ਪਹਿਲਾਂ ਸਹੀ ਤੀ ਸਾਰੀ, ਥੋੜੀ ਘਟ ਗਈ ਮਗਰੋਂ ਆ, ਹੁਣ ਬਾਲ ਬੂਲ ਜੇ ਆ ਗਏ।
ਠੀਕ ਹੈ, ਠੀਕ ਹੈ ਗੱਲ।
ਤੇ ਉਹ ਪੂਰੀ ਵਧੀਆ ਗਾਂ ਹੈ। ਮੂਹਰਲੇ ਥਣ ਥੋੜੇ ਵੱਡੇ ਨੇ ਤੇ ਪਿਛਲੇ ਥਣ ਛੋਟੇ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਪਾਸਾ ਪੂਸਾ ਤਾਂ ਨਹੀਂ ਕਰਦੀ?
ਹਾਂ, ਪਾਸਾ ਕੋਈ ਨਹੀਂ ਕਰਦੀ।
ਠੀਕ ਹੈ,
ਬਾਕੀ ਹਾਂ ਵੀ ਮਸ਼ੀਨ ਤੀ ਅਸੀਂ ਇਹਨੂੰ ਚੋਂਦੇ ਆ।
ਠੀਕ ਹੈ,
ਹੁਣ ਇਹ ਥੱਲੇ 2 ਲੀਟਰ ਦੁੱਧ ਹੋਵੇ, 4 ਵੀ ਹੋ ਸਕਦਾ, ਇੰਨਾ ਕੁ ਹੈ।
ਠੀਕ ਹੈ ਗੱਲ।
ਆ ਮੁੰਡਾ ਚੋਂਦਾ ਹੁਣ।
2 ਹੋਵੇ 4 ਹੋਵੇ, ਕਹਿ ਲਈਏ ਵੀ ਥਣ ਪਾਸ ਕਰਾਉਂਦੀ ਆ, ਉਹ ਮਿਲਕ ਵੇਨ ਚੰਗੀ ਜਾਂਦੀ ਆ ਥੱਲੋਂ ਹਨਾ।
ਹਾਂ, ਬਸ ਪਾਸ ਦੀ ਲਾ ਲੈ। ਹਾਂ, ਥਣ ਪਾਸ ਕਰਾਉਂਦੇ ਮੈਂ ਬਾਈ, ਪੂਰਾ ਵਧੀਆ ਦੁੱਧ ਦੀ ਕੁਆਲਿਟੀ ਹੈ। ਠੀਕ ਹੈ।
ਠੀਕ ਆ ਗੱਲ। ਤਾਜੀ ਨੇ ਕਿੰਨਾ ਦਿੱਤਾ ਇਹਨੇ?
ਹਾਂ, ਤਾਜੀ ਨੇ ਬਾਈ ਇਹਦਾ 23 ਕੁ ਲੀਟਰ ਉਧਰ ਹੈ।
23 ਕਿਲੋ।
ਹਾਂ, ਹੁਣ ਕਹਿਣ ਨੂੰ ਚਾਹੇ ਅਗਲਾ 25 ਕਰੇ, 30 ਕੱਢੇ, ਆਪਾਂ ਉਹਨਾਂ ਜ਼ੋਰ ਜਿਹਾ ਲਾ ਕੇ ਦੇਖਿਆ ਨਹੀਂ।
ਠੀਕ ਆ ਗੱਲ। ਠੀਕ ਆ ਗੱਲ।
ਹਾਂ, ਸਾਨੂੰ ਤਾਂ ਐਂ ਵੀ ਹਾਂ
ਆਪਾਂ ਨੇ ਕਹਿ ਲਈਏ ਵੀ ਨੋਰਮਲ ਨੋਰਮਲ ਜੀਆਂ ਰੱਖ ਕੇ ਦੇਖੀਆਂ ਨੇ।
ਨਾਰਮਲ ਜੇ। ਹਾਂ ਹਾਂ
ਆ ਇਹਨੇ ਬਾਈ ਕਹਿੰਦਾ ਨੋਰਮਲ ਜਾਂ 23 ਦਿੱਤਾ, ਵੀ ਮੰਨ ਲਈਏ 25 26 ਵਾਲੀ ਬੈੜ ਦਾ ਇਹ ਵੀ ਹੈਗੀ ਆ।
ਬਾਈ, ਮੌਜ ਨਾ ਦਿਓ, ਬਾਕੀ ਅਗਲੇ ਦੀ ਤਾਂ ਸੇਵਾ ਤੇ ਦੇਖੋ ਨਾ
ਹਾਂ, ਬਾਕੀ ਗਾਂ ਵਾਲੇ ਸੱਜਣ ਦੀ ਨਾ ਜਿਵੇਂ ਬਾਈ ਨੇ ਦੱਸਿਆ ਵੀ ਯਾਰ ਕੇਅਰ ਤੇ ਡਿਪੈਂਡ ਆ। ਬਾਕੀ ਬਹਿੜਾਂ ਚੰਗੀਆਂ ਨੇ, ਬਰੀਡਿੰਗ ਦੇ ਮਾਮਲੇ 'ਚ ਬੈਸਟ ਰਹਿਣ ਵਾਲੀਆਂ ਬਹਿੜਾਂ ਨੇ ਬਾਈ ਹਨਾ।
ਬਾਈ। ਹਾਂ,
ਕਿੰਨੇ ਪੈਸੇ ਇਹਦੇ ਜਮੀ?
ਇਹਦਾ ਬਾਈ ਆਪਾਂ 60,000 ਰੁਪਏ ਦੇ ਦਾਂਗੇ ਜਾਂ ਫਿਕਸ ਮੁੱਲ ਨੇ।
ਮੀ ਗੱਬਣ ਕਿੰਨੇ ਟਾਈਮ ਦੀ?
ਗੱਬਣ ਬਾਈ ਇਹ ਹੈਗੀ ਆ 6 ਮਹੀਨਿਆਂ ਤੋਂ 7-8 ਦਿਨ ਘੱਟ ਹੈ, ਲਗਭਗ ਸਾਰੇ ਇੱਕੋ ਜਿਹੇ ਟਾਈਮ ਦੀ ਨੇ।
ਠੀਕ ਆ, ਇਕੱਠੀ ਸੂਣ ਵਾਲੀਆਂ ਨੇ।
ਬਾਕੀ ਇਕੱਠੀ ਸੁਣਿਆ 5-7 ਦਿਨਾਂ ਦੀ ਫਰਕ ਹੈ ਸਾਰੀਆਂ ਦਾ।
ਠੀਕ ਆ ਗੱਲ।
ਅਗਲਾ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ, ਠੀਕ ਹੈ,
ਮੋਟਾ ਮੋਟਾ ਆਈਡੀਆ ਜਿਹਾ ਲਾ ਲਏ ਜੇ ਕੋਈ ਭਰਾ ਵੀ 70 ਤੋਂ 75 ਲੀਟਰ ਦੁੱਧ ਹਾਜ਼ਰ ਕਰ ਦੇਣਗੀਆਂ।
ਕਰ ਦੇਣਗੇ ਬਾਈ ਤਿੰਨੇ ਅਗਲੇ ਅਗਲੇ।
ਬਾਕੀ ਇੱਕ ਗੱਲ ਤੁਹਾਨੂੰ ਸੱਜਣੋ,
ਬਾਕੀ ਸੂਣਗੇ ਬਈ ਜਾ ਕੇ ਉਹੀ ਗਰਮੀ ਲੰਘਾ ਕੇ ਲਗਭਗ
ਹਾਂ ਇੱਕ ਖਾਸ ਗੱਲ ਇਹ ਮੈਂ ਦੱਸਣੀ ਲੱਗਿਆ ਸੀ, ਬਾਈ ਨੇ ਦੱਸਤੀ ਵੀ ਨਾ ਬਹੁਤ ਚੰਗੇ ਮੌਸਮ 'ਚ ਸੂਣਗੀਆਂ, ਜੇ ਗਰਮੀ 'ਚ 25 ਦਿੱਤਾ ਤਾਂ 5-5 ਕਿਲੋ ਵਧਾ ਦੇਣਗੀਆਂ, ਜਿੱਦਾਂ ਦੇ ਮੌਸਮ 'ਚ ਜਾ ਕੇ ਇਹਨਾਂ ਨੇ ਸੂਣਾ।
ਵਧਾਉਣਗੀਆਂ। ਬਾਕੀ
ਤੇ ਬਾਕੀ ਰੇਟ ਸੱਜਣੋ ਕੁਆਲਿਟੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਰਹੂਗਾ ਬਾਈ ਦਾ। ਤੇ ਨੰਬਰ ਬੋਲ ਦਿਓ ਜੀ।
ਨੰਬਰ ਬਾਈ 98784 42855।
ਹਾਂਜੀ, 98784 42855, ਪਿੰਡ ਛਾਜਲਾ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ।
ਹਾਂਜੀ ਹਾਂ, ਬੱਦੇ ਰੋਡ ਦੇ ਉੱਪਰ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।